ਓਕੇ ਜੀ।
ਹਾਂਜੀ, ਪੰਜਾਬ ਸਰਕਾਰ ਵੱਲੋਂ ਮਾੜੇ ਅਨਸਰਾਂ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ Shri Deepak Parekh IPS, SSP Mohali, Shri Jyoti Yadav IPS, SPD investigation ਦੇ ਦਿਸ਼ਾ ਨਿਰਦੇਸ਼ ਹੇਠ CIA ਦੀ ਟੀਮ ਨੇ ਦੋ ਅੱਡ-ਅੱਡ ਕੇਸਾਂ ਨੂੰ ਟਰੇਸ ਕੀਤਾ। ਇੱਕ ਪਹਿਲੇ ਕੇਸ 'ਚ ਚੋਰੀ ਦੀਆਂ ਤਿੰਨ ਵਾਰਦਾਤਾਂ ਜਿਹੜੇ ਸਾਡੇ ਕੋਲ ਕੇਸ ਰਜਿਸਟਰ ਸੀ, ਉਹ ਟਰੇਸ ਕੀਤੇ ਆ ਤੇ ਇੱਕ ਨਵਾਂ ਮੁਕੱਦਮਾ ਟਰੇਸ ਹੋਇਆ। ਟੋਟਲ ਚਾਰ ਮੁਕੱਦਮੇ ਟਰੇਸ ਹੋਏ ਆ ਤੇ ਸੋਨੇ ਤੇ ਚਾਂਦੀ ਦੇ ਗਹਿਣੇ ਦੋਸ਼ੀ ਤੋਂ ਰਿਕਵਰ ਕੀਤੇ ਗਏ ਨੇ।
ਤੇ ਸਰ, ਚੋਰੀ ਵਾਲੇ ਕੇਸ ਦੇ ਵਿੱਚ ਕੀ ਕੀ ਬਰਾਮਦ ਹੋਇਆ, ਕਿੱਥੋਂ ਦਾ ਜਿਹੜਾ ਰਹਿਣ ਵਾਲਾ?
ਸੋਨੇ ਦੇ ਗਹਿਣੇ ਨੇ ਜੀ, ਕੁਝ ਚਾਂਦੀ ਦੇ ਗਹਿਣੇ ਨੇ।
ਹਾਂਜੀ।
ਦੋਸ਼ੀ ਝੰਜੇੜੀ ਦਾ ਰਹਿਣ ਵਾਲਾ, ਇਹਦਾ ਨਾਮ ਅਮਨਿੰਦਰ ਸਿੰਘ ਹੈ।
ਜੀ।
ਇਹ ਦਿਨ ਟਾਈਮ ਜਿਹੜੀਆਂ ਖਾਲੀ ਕੋਠੀਆਂ ਪਈਆਂ ਨੇ, ਉਹਨਾਂ ਨੂੰ ਦੇਖ ਕੇ ਉੱਥੇ ਪਾੜ ਲਾ ਕੇ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀਗਾ। ਪਹਿਲਾਂ
ਇਹ ਫੜਨ ਦੇ ਨਾਲ ਕਿਹੜੇ ਕਿਹੜੇ ਤੁਹਾਡੇ ਜਿਹੜੇ ਮਾਮਲੇ 'ਚ ਉਹ ਮਤਲਬ ਹੱਲ ਹੋਏ ਆ, ਇਹਦੇ ਚੋਰੀਆਂ ਹੋਈਆਂ ਸੀ?
ਇਹਦੇ 'ਚ ਇੱਕ ਤਾਂ ਜੀ ਸਾਡੇ ਕੋਲ ਮੁਕੱਦਮਾ ਸੀਗਾ ਪਹਿਲਾ 42 ਨੰਬਰ ਮੁਕੱਦਮਾ ਹੈ ਜੀ ਥਾਣਾ ਸਦਰ ਖਰੜ ਦਾ, ਉਹ ਟਰੇਸ ਹੋਇਆ। ਤੇ ਪੁਰਾਣੇ ਮੁਕੱਦਮੇ ਸੀਗੇ ਜਿਹੜੇ, ਉਹ ਸੀਗਾ ਸਾਡੇ ਕੋਲ 40 ਨੰਬਰ ਮੁਕੱਦਮਾ, ਉਹ ਵੀ ਥਾਣਾ ਸਦਰ ਖਰੜ ਦਾ। ਇੱਕ ਮੁਕੱਦਮਾ ਸੀਗਾ ਸਾਡੇ ਕੋਲ 57 ਨੰਬਰ, ਇਹ ਸਿਟੀ ਖਰੜ ਦਾ। ਇੱਕ ਮੁਕੱਦਮਾ ਨੰਬਰ 28, ਇਹ ਥਾਣਾ ਬਲੌਂਗੀ ਦਾ।
ਇੱਕ, ਮਤਲਬ ਕਿੰਨਾ ਕਿੰਨਾ ਸਮਾਨ ਚੋਰੀ ਜਿਹੜਾ ਹੋਇਆ ਸੀਗਾ ਜਿਹੜਾ ਫੜਿਆ ਸੀ?
ਇਹਦੇ ਸੋਨੇ ਤੇ ਚਾਂਦੀ ਦੇ ਅੱਡ ਅੱਡ ਗਹਿਣੇ ਸੀ ਜੀ, ਸਾਨੂੰ ਰਿਕਵਰ ਹੋਏ ਆ ਕੁਝ ਗਹਿਣੇ, ਬਾਕੀ ਚੱਲ ਰਹੀ ਹੈ ਹਜੇ ਇਨਵੈਸਟੀਗੇਸ਼ਨ।
ਇਹ ਕਿਸ ਤਰ੍ਹਾਂ ਜੋ ਨਿਸ਼ਾਨਾ ਬਣਾਉਂਦੇ?
ਇਹ ਦਿਨ ਦਿਹਾੜੇ ਦੇਖਦਾ ਸੀ ਜਿਹੜੀਆਂ ਕੋਠੀਆਂ ਖਾਲੀ ਨੇ, ਉਹਨਾਂ ਕੋਠੀਆਂ ਜਾ ਕੇ ਉਹਨਾਂ ਨੂੰ ਪਾੜ ਲਾ ਕੇ ਜਾਂ ਦੀਵਾਰ ਟੱਪ ਕੇ ਕਿਸੇ ਪਾਸਿਓਂ ਜਾ ਕੇ ਅੰਦਰ ਉਹਨਾਂ ਦੇ ਛਾਣਬੀਣ ਕਰਕੇ।
ਇਹ ਇਕੱਲਾ ਹੀ ਸੀਗਾ ਜੀ ਇਹਨੂੰ ਹੋਰ?
ਇਕੱਲਾ ਹੀ ਸੀਗਾ ਜੀ।
ਜਿਹੜਾ ਦੂਆ ਕੇਸ ਹੈ ਜਿਹਦੇ ਅਸਲੇ ਸਣੇ ਨੌਜਵਾਨ ਫੜਿਆ, ਉਹ ਕੀ ਹੈ ਜੀ?
ਹਾਂਜੀ ਹਾਂਜੀ ਹਾਂਜੀ, ਜਿਹੜਾ ਦੂਸਰਾ ਕੇਸ ਹੈ ਜੀ, ਉਹਦੇ 'ਚ ਅਸੀਂ ਇਨਫੋਰਮੇਸ਼ਨ ਤੇ ਮੁਖਬਰੀ ਤੇ ਪਰਚਾ ਰਜਿਸਟਰ ਕੀਤਾ ਸੀ ਜੀ, ਮੁਕੱਦਮਾ ਨੰਬਰ 31 ਆਰਮਜ਼ ਐਕਟ ਦਾ।
ਜੀ।
ਇਹ 'ਚ ਦੋਸ਼ੀ ਅਮਨਿੰਦਰ ਸਿੰਘ ਹੈ ਜੀ, ਇਹ ਝੰਜੇੜੀ ਪਿੰਡ ਦਾ ਰਹਿਣ ਵਾਲਾ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਕੋਲੋਂ ਦੋ ਵੈਪਨ ਰਿਕਵਰ ਕੀਤੇ ਗਏ ਨੇ, ਇੱਕ 315 ਬੋਰ ਦਾ, ਇੱਕ 32 ਬੋਰ ਦਾ ਪਿਸਟਲ ਹੈ, ਦੋਨੋਂ ਦੇਸੀ ਵੈਪਨ ਨੇ, ਨਾਲ ਦੋ ਦੋ ਜਿੰਦਾ ਕਾਰਤੂਸ ਨੇ। ਇਹ ਦੋਸ਼ੀ ਯੂਪੀ ਤੇ ਐਮਪੀ, ਮੇਰਠ ਯੂਪੀ ਤੇ ਐਮਪੀ ਤੋਂ ਜਾ ਕੇ ਉੱਥੋਂ ਵੈਪਨ ਲਿਆ ਕੇ ਅੱਗੇ ਆਪਣੇ ਜਿਹੜੇ ਇਹਦੇ ਸਾਥੀ ਸੀ ਉਹਨਾਂ ਨੂੰ ਸਪਲਾਈ ਕਰਦਾ ਸੀਗਾ। ਹੋਰ ਵੀ ਦੋ ਬੰਦੇ ਨਾਮਜ਼ਦ ਕੀਤੇ ਨੇ ਇਹਦੀ ਪੁੱਛਗਿੱਛ ਤੇ ਅੱਗੇ।
ਪਤਾ ਪਤਾ ਲੱਗਿਆ ਜੀ ਅਸਲੇ ਦਾ ਕੀ ਕਰਦੇ, ਲੁੱਟਾਂ ਖੋਹਾਂ ਵਰਤਦੇ ਤੇ ਜਾਂ ਫਰੌਤੀਆਂ ਲੈਂਦੇ ਸੀ?
ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਹਾਂ।
ਇਹਦੇ ਕੋਲੋਂ ਸਾਨੂੰ ਦੋ ਵੈਪਨ ਰਿਕਵਰ ਹੋਏ ਆ। ਬਾਕੀ ਇਹਦੇ ਦੋਸ਼ੀ ਹੋ ਅਸੀਂ ਦੋ ਹੋਰ ਇਹਦੀ ਪੁੱਛਗਿੱਛ ਤੇ ਅੱਗੇ ਦੋਸ਼ੀ ਨਾਮਜ਼ਦ ਕੀਤੇ ਨੇ। ਉਹਨਾਂ ਨੂੰ ਗ੍ਰਿਫਤਾਰ ਕਰਕੇ ਸਾਨੂੰ ਹੋਰ ਅਸਲੇ ਬਰਾਮਦ ਹੋਣ ਦੀ ਉਮੀਦ ਹੈ ਤੇ ਨਵੇਂ ਖੁਲਾਸੇ ਹੋਣ ਦੀ ਉਮੀਦ ਹੈ।
ਕੋਈ ਹੋਰ ਇਹਨਾਂ ਬਾਹਰ ਕੋਈ ਮੁਕੱਦਮਾ ਦਰਜ ਹੈ ਜੀ ਪਹਿਲਾਂ ਵੀ ਇਹਨਾਂ ਦੇ ਜੀ?
ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦਾ?
ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਗਿਆ ਜੀ।
ਹਾਂਜੀ।
ਪੁਲਿਸ ਰਿਮਾਂਡ ਤੇ ਹੋਇਆ ਜੀ ਕੋਈ?
ਪੁਲਿਸ ਰਿਮਾਂਡ ਤੇ ਹੈ ਜੀ ਦੋਸ਼ੀ, ਬਾਕੀ ਇਹਦੀ ਪੁੱਛਗਿੱਛ ਚੱਲ ਰਹੀ ਹੈ।
ਇਹ ਲੈਪਟਾਪ ਫਿਰ ਕਿਸ ਤੋਂ ਮਿਲਿਆ?
ਚੋਰ ਤੋਂ।